ਪਿਤਾ ਜੀ ਦਾ ਨਾਂ ਸੰਤੋਖ ਰਾਜ ਆ। ਉਹ 16 ਰੱਖੜੀ ਤੋਂ ਪਹਿਲੇ 16 ਤਰੀਕ ਨੂੰ ਗਏ ਸੀਗੇ ਉਹ, ਤੇ ਉਸ ਤੋਂ ਬਾਅਦ ਸਾਡੀ ਗੱਲ ਜਿਹੜੀ ਹੋਈ ਆ ਉਹਨਾਂ ਨਾਲ ਰੱਖੜੀ ਤੋਂ ਅਗਲੇ ਦਿਨ ਹੋਈ ਆ 10 ਤਰੀਕ ਨੂੰ, ਠੀਕ ਹੈ ਜੀ, 10 ਅਗਸਤ ਨੂੰ ਹੋਈ ਆ ਸਾਡੀ ਉਹਨਾਂ ਨਾਲ ਗੱਲ। ਉਸ ਤੋਂ ਬਾਅਦ ਲਾਸਟ ਟਾਈਮ ਜਿਹੜੀ ਗੱਲ ਹੋਈ ਆ ਉਹ ਹੋਈ ਆ 23 ਨੂੰ ਉਹਨਾਂ ਨੇ ਗੱਲ ਕੀਤੀ ਔਰ 23 ਨੂੰ ਹੀ ਲੰਗਰ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ। ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ, ਕੰਪੈਲ ਕੀਤਾ ਉਹਨਾਂ ਨੂੰ ਕਿ ਸਾਡੇ ਨਾਲ ਬੈਠੋ, ਤੁਸੀਂ ਚਲੋ ਗੁਰਦਾਸਪੁਰ, ਗੱਡੀ 'ਚ ਜਗ੍ਹਾ ਹੈਗੀ ਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ ਤੁਸੀਂ ਜਾਓ, ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ 2 ਦਿਨ ਠਹਿਰ ਕੇ ਆ ਜਾਵਾਂਗਾ। ਤੇ ਉਸ ਤੋਂ ਬਾਅਦ ਸਰ 24 ਤਰੀਕ ਨੂੰ ਉੱਥੇ ਮਤਲਬ ਕਿ ਦੁਰਘਟਨਾ ਘਟ ਗਈ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ ਹੈਗਾ ਕਿੱਥੇ ਹੈਗੇ ਆ ਕਿੱਥੇ ਨਹੀਂ। ਤੇ ਉਸ ਤੋਂ ਬਾਅਦ ਨਾ ਹੀ ਕਿਸੇ ਦਾ ਫੋਨ ਆਇਆ, ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉੱਥੋਂ ਉਹਨਾਂ ਨੇ ਕਿਹਾ ਕਿ ਨਹੀਂ ਅਸੀਂ ਕਿਤੇ ਨਹੀਂ ਉਹਨਾਂ ਨੂੰ ਵੇਖਿਆ। ਲੈਂਡ ਸਲਾਈਡਿੰਗ ਸਾਨੂੰ ਇਹ ਵਾ ਕਿ ਹਰਸਰ ਤੇ ਚਲੋ ਕਹਿੰਦੇ ਕਿ ਬਚਾ ਰਿਹਾ ਵਾ, ਉਹਨਾਂ ਨੂੰ ਹਰਸਰ ਹੀ ਦੇਖਿਆ ਗਿਆ। ਉਸ ਤੋਂ ਬਾਅਦ ਸਾਨੂੰ ਇਹ ਵਾ ਕਿ ਕਿਤੇ ਰਸਤੇ 'ਚ ਆਂਦੇ ਆਂਦੇ ਨਾ ਕੁਛ ਹੋ ਗਿਆ ਹੋਏ ਉਹਨਾਂ ਨੂੰ, ਕੋਈ ਜਿਸ ਤਰ੍ਹਾਂ ਵਾਪਸ ਆਂਦੇ ਆ ਹਰਸਰ ਤੋਂ ਭਰਮੌਰ ਤੱਕ ਲੋਕੀ ਪੈਦਲ ਆ ਰਹੇ ਸੀਗੇ। ਸਰ ਲੰਗਰ ਵਾਲਿਆਂ ਨੇ ਐਰਕੀ ਨਹੀਂ ਗਏ ਹੈਗੇ, ਪਹਿਲੇ ਜਾਂਦੇ ਰਹੇ ਆ।
ਲੇਕਿਨ ਉਹਨਾਂ ਨੇ ਦੇਖਿਆ ਤੇ ਹੋਏਗਾ ਜਾਂ
ਹਾਂ, ਉਹਨਾਂ ਦੇ ਨਾਲ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਆ ਉਹਨਾਂ ਨੇ ਹੀ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਈ ਸੀ ਤੇ ਉਹਨਾਂ ਨੇ ਹੀ ਫੋਟੋ ਖਿੱਚ ਕੇ ਸਾਨੂੰ ਪਾਈ ਸੀ ਕਿ ਠੀਕ ਆ ਇੱਥੇ। ਤੇ ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਜਿਹੜੀ 23 ਤਰੀਕ ਤੋਂ ਬਾਅਦ ਸਾਨੂੰ ਉਹਨਾਂ ਦਾ ਕੁਛ ਪਤਾ ਨਹੀਂ ਹੈਗਾ। ਕੱਲ੍ਹ ਮੈਨੂੰ ਇੱਕ ਨੰਬਰ ਆਇਆ ਸੀਗਾ ਉਹਨਾਂ ਦੇ ਪ੍ਰਸ਼ਾਸਨ ਦਾ ਉੱਧਰ ਚੰਬੇ ਵਾਲਿਆਂ ਦੇ, ਉਹਨਾਂ ਨੂੰ ਮੈਂ ਗੱਲ ਕੀਤੀ, ਉਹਨਾਂ ਨੇ ਆਧਾਰ ਕਾਰਡ, ਫੋਟੋ ਔਰ ਸਾਰਾ ਕੁਛ ਮੰਗਵਾਇਆ ਮੇਰੇ ਕੋਲ ਤੇ ਮਤਲਬ ਕਿ ਹਾਲੇ ਤੱਕ ਮੈਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਦਾ। ਤੇ ਉਸ ਤੋਂ ਪਹਿਲਾਂ ਇਨੌਕਸ ਚੈਨਲ ਵਾਲਿਆਂ ਨਾਲ ਮੇਰੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਇੱਕ ਦੋ ਦਿਨ ਮੇਰੇ ਨਾਲ ਗੱਲ ਫੋਨ ਤੇ ਵੀ ਕੀਤੀ ਆ, WhatsApp ਤੇ ਵੀ ਕੀਤੀ ਆ, ਤੇ ਕਹਿੰਦੇ ਕਿ ਚਲੋ ਅਸੀਂ ਲੱਭਣ ਦੇ ਆ ਤੇ ਜੇ ਲੱਭਣਗੇ ਤੇ ਅਸੀਂ ਤੁਹਾਨੂੰ ਸੂਚਿਤ ਕਰਨਾ, ਪਰ ਉਹਨਾਂ ਦਾ ਵੀ ਹੁਣ ਨਹੀਂ ਫੋਨ ਆਇਆ।
ਜੁਲਾਈ ਦੀ 16 ਨੂੰ ਗਏ, ਅਗਸਤ ਦੀ 10 ਤਰੀਕ ਨੂੰ ਗੱਲ ਹੋਈ ਆ ਤੇ 23 ਅਗਸਤ ਨੂੰ ਵੀ ਗੱਲ ਹੋਈ ਆ। ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ, ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ। 23 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ। ਉਹ ਇਕੱਲੇ ਗਏ ਸੀ, ਮਨੀ ਮਹੇਸ਼ ਗਏ ਸੀ।
ਉਹ ਹਰ ਸਾਲ ਜਾਂਦੇ ਆ, ਅੱਗੇ ਵੀ ਜਾਂਦੇ ਆ। ਲੰਗਰ ਵਾਲਿਆਂ ਨਾਲ ਜਾਂਦੇ ਸੀ। ਐਤਕੀ ਕਹਿੰਦੇ ਮੈਂ ਇਕੱਲਾ ਹੀ ਜਾਣਾ, ਲੰਗਰ ਵਾਲੇ ਬਾਅਦ ਚ ਗਏ, ਉਹ ਪਹਿਲਾਂ ਚੱਲ ਗਏ।
ਲੰਗਰ ਵਾਲੇ ਵਾਪਸ ਆ ਗਏ, ਉਹਨਾਂ ਨੂੰ ਮਿਲੇਗੀ?
ਹਾਂ, ਉੱਥੇ ਮਿਲੇ ਉਹਨਾਂ ਨੇ ਫੋਟੋ ਪਾਈਆਂ ਉਹਨਾਂ ਦੀਆਂ, ਸਤਸੰਗ ਕਰਦੇ ਪਏ, ਕੀਰਤਨ ਕਰਦੇ ਪਏ, ਭਜਨ ਬੋਲਣ ਦੇ, ਉਹ ਫੋਟੋ ਇਹਨਾਂ ਨੇ ਭੇਜੀਆਂ ਸਾਨੂੰ।
ਤੁਸੀਂ ਦੱਸਿਆ ਪਹਿਲੇ ਵੀ ਜਾਂਦੇ ਸੀ, ਕਦੀ ਏਦਾਂ ਵੀ ਹੋਇਆ ਕਿ 15-20 ਦਿਨ ਬਾਹਰ ਰਹੇ ਹੋਣ ਲੇਕਿਨ ਉਹਨਾਂ ਦਾ ਫੋਨ ਨਾ ਆਇਆ ਹੋਵੇ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ ਹੋਵੇ? ਹੋਇਆ?
ਨਹੀਂ, ਫੋਨ ਕੋਈ ਨਾ ਕਿਸੇ ਪਾਸਿਓਂ ਆ ਜਾਂਦਾ ਹੁੰਦਾ ਸੀ, ਕੋਈ ਨਾ ਕੋਈ ਫੋਨ ਕਰ ਦਿੰਦਾ ਸੀ, ਕੋਈ ਰਿਸ਼ਤੇਦਾਰ ਹੀ ਭਾਵੇਂ ਵੇਖ ਕੇ ਕਰ ਦਿੰਦਾ ਸੀ। ਸਾਨੂੰ ਪਤਾ ਲੱਗਣਾ ਚਾਹੀਦਾ ਠੀਕ ਠਾਕ ਹੈਗੇ ਆ ਜਾਂ ਨਹੀਂ।